ਖਾਸੀ ਫਲੈਟ ਦੇ ਲਾਇਆ ਪਿਆ ਸਿਸਟਮ ਜਾਂ ਇਹਦੀ ਦਿੱਕਤ ਤਾਂ ਨਹੀਂ?
ਇਹ ਆ ਉਹ ਚੇਂਜਰ ਦੀ ਥੋੜੀ ਸਮੱਸਿਆ ਆਉਂਦੀ ਸੀ, ਜਿਵੇਂ ਰਿੰਗ ਲੀਕ ਹੋ ਜਾਂਦੇ ਸੀ।
ਓਕੇ।
ਜੈਕ ਵਾਲੇ ਆਪਣੇ ਹਾਈ ਲੋ ਇੱਥੋਂ ਬੈਲਟ ਪੈ ਕੇ ਇਹਨੂੰ ਪੈ ਜਾਂਦੀ ਹੈ ਜੀ।
ਅੱਛਾ।
ਇਹ ਤੋਂ ਚੈਨ ਗਾਹਾਂ ਫੀਡਰ ਨੂੰ ਪੈ ਜਾਂਦੀ ਹੈ ਜੀ, ਜਿਵੇਂ ਕਾਲੇ ਵਾਲਾ।
ਬਲੋਰ ਤੇ ਵਰਮ। ਅੱਛਾ, ਚੈਨ ਅਸੀਂ ਕੋਈ ਦਿੱਕਤ ਤਾਂ ਨਹੀਂ ਆਊਗੀ?
ਨਹੀਂ, ਇਹਦੀ ਕੋਈ ਦਿੱਕਤ ਨਹੀਂ ਵੀਰੇ।
ਵੀ ਕਈ ਵਾਰ ਬਰਮ ਚੋਕ ਚ।
ਚੇਂਜਰ ਇੱਧਰ ਸੀ।
ਅੱਛਾ, ਉਹਦਾ ਚੇਂਜਰ ਇੱਧਰ ਆ ਗਿਆ, ਗੇਅਰ ਵੀ ਇੱਧਰ ਹੀ ਆ ਗਿਆ।
ਹਾਂ, ਗੇਅਰ ਵੀ ਉਰੇ ਸੀਗਾ ਤੇ
ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਇੱਕ ਵੀਡੀਓ ਹੋਰ ਲੈ ਕੇ ਆਏ ਆ। ਇਹ ਵੀਡੀਓ ਰਿਪੇਅਰਾਂ ਦਾ ਕੰਮ ਚੱਲਦਾ ਹੁਣ। ਤੁਹਾਡੇ ਬਹੁਤ ਮੈਸੇਜ ਆਏ ਦੋਸਤ ਮਿੱਤਰਾਂ ਦੇ ਵੀ ਸਵਰਾਜ ਬਾਰੇ ਵੀਡੀਓ ਬਣਾਓ, ਹਨਾ। ਸਵਰਾਜ ਆਪਣੇ ਕੋਲੇ 8100 ਤਾਂ ਹੈਗੀ ਆ, ਹੁਣ ਆਪਾਂ ਲੈ ਕੇ ਆਏ ਸੀ Swaraj 8200। ਹੁਣ ਅੱਜ ਆਪਾਂ ਫੋਰਮੈਨ ਨਾਲ, ਜੱਸੀ ਨਾਲ ਗੱਲਬਾਤ ਕਰਾਂਗੇ ਵੀ 8100 ਤੇ 8200 ਦਾ ਕੀ ਫਰਕ ਆ ਆਪਸ ਵਿੱਚ, ਤੇ ਕਿਵੇਂ ਲੱਗੀ ਸੀ 8200। ਵੈਸੇ ਤਾਂ ਉਹਨਾਂ ਨੇ ਜਾਣਕਾਰੀ 'ਚ ਤਾਂ ਇਹ ਆਇਆ ਵੀ 8200 ਦੇਸੀ ਬਣਾਤੀ, ਕਿਉਂਕਿ ਸਵਰਾਜ ਦੇ ਸਮਾਨ ਬਹੁਤ ਔਖਾ ਹੁੰਦਾ, ਸਮਾਨ ਮਿਲਦਾ ਵੀ ਔਖਾ। ਵੀ ਇਹ ਜਿਹੜੀ 8200 ਬਣਾਈ ਆ, ਇਹ ਮਸ਼ੀਨ ਦੇਸੀ ਕੰਬਾਈਨਾਂ ਨਾਭੇ ਟਾਈਪ ਮਸ਼ੀਨ ਬਣਾਤੀ। ਇਹ 'ਚ ਆਪਾਂ ਅੱਜ ਜੱਸੀ ਫੋਰਮੈਨ ਕਰ ਰਿਹਾ ਰਿਪੇਅਰ ਇਹਦੀ 8200 ਦੀ। ਇਹ ਜੱਸੀ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਕੀ ਫਰਕ ਆ ਆਪਸ ਵਿੱਚ, ਕਿਵੇਂ ਆ, ਬਾਕੀ ਕੋਈ ਚੀਜ਼ ਦੀ ਦਿੱਕਤ ਤਾਂ ਨਹੀਂ ਆ ਰਹੀ ਤੁਹਾਨੂੰ ਪਹਿਲੀ ਵਾਰ, ਕਿਉਂਕਿ ਆਪਾਂ ਪਹਿਲੀ ਵਾਰੀ 8200 ਦੀ ਰਿਪੇਅਰ ਕਰ ਰਹੇ ਹਾਂਗੇ। ਆਜੋ ਆਪਾਂ ਕਰਦੇ ਹਾਂ ਜੱਸੀ ਨਾਲ ਗੱਲਬਾਤ। ਕੀ ਹਾਲ ਆ ਜੱਸੀ?
ਠੀਕ ਹੈ ਵੀਰੇ, ਹੋਰ ਵਧੀਆ ਜੀ?
ਹੋਰ ਠੀਕ ਠਾਕ?
ਵਧੀਆ ਵਧੀਆ ਜੀ।
ਅੱਛਾ, Swaraj 8200 ਦੀ ਰਿਪੇਅਰ ਕਰਨ ਲੱਗ ਗਿਆ ਹੈ ਜੱਸੀ।
ਹਾਂ ਜੀ।
ਇਹ 8200 ਜਿਹੜਾ ਮਾਡਲ ਬਣਾਇਆ ਇਹਨਾਂ ਨੇ, ਇਹਦੀ ਤਾਂ ਪਹਿਲਾਂ ਵੀ ਰਿਪੇਅਰ ਕਰੀ ਆ ਕਿ ਪਹਿਲੀ ਵਾਰੀ ਕਰ ਰਿਹਾ?
ਹਾਂਜੀ। ਨਹੀਂ, ਆਪਾਂ ਪਹਿਲਾਂ ਤਾਂ ਦੂਜੀਆਂ ਹੀ ਚਲਾਉਂਦੇ ਰਹੇ ਵੀਰੇ, 8100 ਹੀ।
ਆਪਾਂ ਕਿ ਆਪਣੇ ਵਾਲੀਆਂ 8100 ਹੀ। ਹਾਂ,
ਹਾਂ, ਇਹ ਤਾਂ ਮੰਨ ਲਓ ਪਹਿਲੀ ਵਾਰੀ ਖੋਲੀ ਆ।
ਠੀਕ ਆ।
ਕਿਆ 8200।
8200 ਇਹ ਕਹਿੰਦੇ ਤਾਂ ਇਹ ਨੇ ਵੀ ਇਹਨੂੰ ਨਾਭਾ ਟਾਈਪ ਹੀ ਬਣਾਤੀ ਇਹ।
ਹਾਂ ਹਾਂ, ਮੰਨ ਲਓ ਨਾਭਾ ਟਾਈਪ ਹੀ ਬਣ ਗਈ ਵੀਰੇ ਇਹਦਾ। ਜਿਵੇਂ ਪਹਿਲਾਂ ਜਿਵੇਂ 8100 ਮਾਡਲ ਸੀ ਹਨਾ, ਉਹਦਾ ਚੇਂਜਰ ਇੱਧਰ ਸੀ।
ਹਾਂ। ਅੱਛਾ, ਉਹਦਾ ਚੇਂਜਰ ਇੱਧਰ ਆ ਗਿਆ, ਗੇਅਰ ਵੀ ਇੱਧਰ ਹੀ ਆ ਗਿਆ।
ਹਾਂ, ਗੇਅਰ ਵੀ ਉਰੇ ਸੀਗਾ ਤੇ ਇਹਨਾਂ ਨੇ ਹੁਣ ਚੱਕ ਕੇ ਗੇਅਰ ਇੱਧਰ ਕਰਤਾ।
ਅੱਛਾ, ਗੇਅਰ ਤੇ ਕਲੱਚ ਇੱਧਰ ਕਰਤਾ।
ਹਾਂ, ਜਿਹੜੀ ਸਪੀਡ ਚੇਂਜਰ ਵਾਲੀ ਸ਼ਾਫਟ ਘਟ ਗਈ ਇਹਦੀ ਹਨਾ, ਤੇ ਉਹ ਇਹਨਾਂ ਨੇ ਚੇਂਜਰ ਦੇਸੀ ਮਸ਼ੀਨ ਵਾਲਾ ਲਾਤਾ।
ਹਾਂਜੀ। ਅੱਛਾ, ਚੇਂਜਰ ਦੇਸੀ ਵਾਲਾ ਲਾਤਾ।
ਹਾਂ, ਪਹਿਲਾਂ ਜਿਵੇਂ 170 66 ਬੈਲਟਾਂ ਹੁੰਦੀਆਂ ਸੀ ਤਾਹਾਂ ਤੋਂ 2 B C ਦੀਆਂ, ਉਹ ਚੱਕਤੀਆਂ, ਇੱਧਰ ਚੇਂਜਰ ਜਾਣੀ ਦੇਸੀ ਵਾਲਾ ਲਾਤਾ ਜਗਾੜ।
ਹਾਂਜੀ। ਅੱਛਾ, ਉਹ ਚੱਕਦੇ ਆ। ਅੱਛਾ, ਜਿਵੇਂ ਚੇਂਜਰ ਦੇਸੀ ਦੇ ਆਉਂਦਾ ਉਹ ਟਾਈਪ ਕਰਤਾ।
ਜਿਵੇਂ ਹਾਂ ਆਹ ਕਰਦਾ ਮੰਨ ਲਓ ਇਹਨਾਂ ਨੇ, ਇਹਦੇ 'ਚ 3800 ਕਿੰਨੀਆਂ ਪੈਂਦੀਆਂ ਨੇ ਵੀਰੇ, 30 ਪਤਾ ਨਹੀਂ ਕਿੰਨੀਆਂ ਨੇ, ਪਤਾ ਨਹੀਂ ਮੈਨੂੰ।
3175 ਪੈਂਦੀਆਂ ਕਰਤੀਆਂ। ਅੱਛਾ, ਇਹ ਬੈਲਟਾਂ ਵੱਡੀਆਂ ਨੇ ਉਹਨਾਂ ਨੂੰ।
ਇਹ ਵੱਡੀਆਂ ਕਰਦੀਆਂ 3175 ਨੂੰ।
ਠੀਕ ਆ। ਆਹੋ, ਉਹਦਾ ਤਾਂ ਅੱਗੇ ਕਲੱਚ ਉਰੇ ਆ ਗਿਆ, ਇਹਦਾ ਮੂਰੇ ਵਗ ਗਿਆ।
ਹਾਂ, ਇਹਦਾ ਮੂਹਰੇ ਚਲਿਆ ਗਿਆ ਵੀਰੇ।
ਠੀਕ ਆ,
ਵੀ ਪਹਿਲਾਂ ਜਿਹੜੀ ਉਹ ਸ਼ਾਫਟ ਘਟ ਗਈ, ਮੰਨ ਲਓ ਦੋ ਬੈਲਟਾਂ ਘਟ ਗਈਆਂ, ਵੀ ਯਾਨੀ ਉਹ ਚੇਂਜਰ ਦੀ ਥੋੜੀ ਸਮੱਸਿਆ ਆਉਂਦੀ ਸੀ, ਜਿਵੇਂ ਰਿੰਗ ਲੀਕ ਹੋ ਜਾਂਦੇ ਸੀ।
ਠੀਕ ਆ। ਓਕੇ।
ਜੈਕ ਵਾਲੇ ਆਪਣੇ ਹਾਈ ਲੋ ਵਾਲੇ, ਨਹੀਂ ਇਹਦੀ ਕੋਈ ਕੰਪਲੇਂਟ ਨਹੀਂ।
ਹਾਂਜੀ ਹਾਂ, ਇਹ ਤਾਂ ਉਹੀ ਦੇਸੀ ਟਾਈਪ ਹੀ ਆ ਗਿਆ, ਆਮ ਹੀ ਚੇਂਜਰ।
ਹਾਂ, ਦੇਸੀ ਟਾਈਪ ਹੀ ਚੇਂਜਰ ਆ ਗਿਆ ਮੰਨ ਲਓ। ਹਾਂ, ਇਹਦੀਆਂ
ਆਹੋ, ਉਹਦੇ ਤਾਂ ਕਈ ਵਾਰ ਆਪਾਂ ਰੋਡ ਤੇ ਜਾਂਦੇ ਹੁੰਦੇ ਸੀ, ਉਹ ਰਿੰਗ, ਹਾਂ, ਉਹ ਫਿਰ ਆਪਣੇ ਕੋਲੇ ਜੁਗਾੜ ਜਿਹਾ ਰੱਖਿਆ ਹੁੰਦਾ ਸੀ, ਪੱਤੀ ਜੀ ਫਸਾ,
ਉਹ ਰਿੰਗ ਜੇ ਲੀਕ ਹੋ ਜਾਂਦੇ ਵੀ ਨਿੱਕੇ ਨਿੱਕੇ ਪੈਸਟਨ ਜੇ। ਹਾਂ, ਕਿਹੜਾ ਇੰਚੀ ਦੀ ਪੱਤੀ ਪਾ ਦਿੰਦੇ ਸੀ ਆਪਾਂ ਵਿੱਚ।
ਹਾਂ, ਫਿਰ ਉਹ ਹਾਈ ਹੋ ਜਾਂਦੀ।
ਹਾਂ, ਹਾਈ ਹੋ ਕੇ ਚੱਲੀ ਜਾਂਦੀ।
ਠੀਕ ਆ, ਇਹਦਾ ਜਾਣੀ ਹਾਈ ਲੋ ਇਹੀ ਕਰਤਾ।
ਇਹਨੇ ਸਿੱਧਾ ਹੀ ਜੁਗਾੜ ਕਰਤਾ ਵੀਰੇ।
ਜੱਸੀ, ਇੱਕ ਆਹ ਯਾਰ ਖਾਸੀ ਫਲੈਟ ਦੇ ਲਾਇਆ ਪਿਆ ਸਿਸਟਮ ਜਾਂ, ਇਹਦੀ ਦਿੱਕਤ ਤਾਂ ਨਹੀਂ ਆਉਂਦੀ ਕੋਈ?
ਇਹ ਆ ਇਹਨਾਂ ਨੂੰ ਵੀਰੇ ਮੰਨ ਲਾ ਇਹਨੂੰ ਚੇਂਜਰ ਨੂੰ ਸਪੋਰਟ ਲਾਤੀ ਹੈ ਨਾ।
ਅੱਛਾ, ਇਹਨੂੰ ਚੇਂਜਰ ਨੂੰ ਸਪੋਰਟ ਲਾਈ ਆ।
ਆਹ ਇੱਕ ਆਹ ਪੈਪ ਜਿਹਾ ਲਾਤਾ, ਇੱਕ ਆਹ ਲਾਤਾ ਮੰਨ ਲਓ।
ਠੀਕ ਆ,
ਯਾਨੀ ਸਮੱਸਿਆ ਤੇ ਇਹਦੀ ਆਇਆ ਜਿਵੇਂ ਫਲੈਟ ਫਲੂਟ ਲਾਉਣਾ ਥੋੜੀ ਜਿਹੀ ਦਿੱਕਤ ਆ।
ਫਿਰ ਤਾਂ ਆਹ ਖੋਲਣਾ ਪਊ ਹਨਾ?
ਉਹ ਰਾੜ ਕੱਢ ਕੇ ਨਿਕਲ ਆਉਂਦਾ ਵੀਰੇ ਫਲੈਟ, ਜਾਣੀ ਆਹ ਰਾੜ ਨਹੀਂ, ਆਹ ਇਹ ਕੱਢ ਕੇ ਨਿਕਲ ਆਉਂਦੀ ਆ।
ਹਾਂ ਠੀਕ ਆ, ਅੱਗੇ ਵਾਲੀ ਤਾਂ ਆਮ ਤਾਂ ਦੂਜੀ,
ਹਾਂ, ਅੱਗੇ ਦਾ ਆਹ ਹੈ ਨਹੀਂ ਸੀ ਵੀਰੇ ਇੱਥੇ, ਮੰਨ ਲਓ ਆਹ ਚੇਂਜਰ ਦਾ ਸਿਸਟਮ ਸਿੱਧਾ ਹੀ ਫਲੈਟ ਲੈ ਜਾਂਦਾ ਜੀ, ਸਿੱਧਾ ਹੀ ਲੈ ਜਾਂਦਾ ਜੀ।
ਹਾਂ, ਸਿੱਧੇ ਹੀ ਲੈ ਜਾਂਦਾ ਸੀਗਾ। ਠੀਕ ਆ,
ਤੇ ਬਾਕੀ ਜਿਵੇਂ ਆਹ ਸਿਸਟਮ ਇਹਨਾਂ ਨੇ ਕਰਿਆ ਜੀ, ਇਹ ਆਰਮਾਂ ਇਹਨਾਂ ਨੇ ਆਹ ਦੂਜੇ ਲੋਡ ਕਰਤੀਆਂ, ਪਹਿਲਾਂ ਦੀਆਂ ਦੂਜੇ ਲੋਡ ਸੀਗੀਆਂ ਜਿਵੇਂ ਦੇਸੀ ਨਾਭਾ ਟਾਈਪ ਦੀਆਂ।
ਹਾਂਜੀ। ਆ ਦੂਜੇ ਲੋਟ ਦੇਸੀ, ਹਾਂ,
ਇੱਕ ਜਿਵੇਂ ਇਹਨਾਂ ਨੇ ਹੁਣ ਆਹ ਰਬੜ ਪਾਈ ਆ ਅੰਦਰ ਜੀ, ਜਿਵੇਂ ਮੰਨ ਲਓ ਇਹਨੂੰ ਹੁਣ ਕੱਢਣਾ, ਮੈਨੂੰ ਲੱਗਦਾ ਵੀ ਆਹ ਖੋਲਣਾ ਪਊ ਆਪਾਂ ਨੂੰ,
ਓਕੇ। ਆ ਸਾਰਾ ਕੁਛ,
ਆਹ ਆਰਮ ਜੀ ਕੱਢ ਕੇ ਹੀ ਪਊ ਇਹ ਜੀ, ਆਹ ਚੀਜ਼ ਇੱਥੋਂ
ਹਾਂ
ਵੀ। ਜਾਂ ਇਹਦੀ ਹੋ ਸਕਦੀ ਹੈ ਵੀ ਲਾਈਫ ਵੱਧ ਹੋਵੇ ਮੈਨੂੰ ਲੱਗਦਾ ਰਬੜ ਦੀ ਜੀ। ਵੀ ਪਹਿਲਾਂ ਉਰੇ ਲਾਈ ਹੁੰਦੀ ਸੀ ਇਹ ਇੱਥੇ ਆਹ ਜਗ੍ਹਾ ਤੇ, ਵੀ ਇੱਥੇ ਰਬੜ ਮਰਦੀ ਵੱਧ ਸੀਗੀ ਉਰੇ, ਜਦ ਸਿੱਧੀ ਐ ਉਹਦੀ ਸਟੋਕ ਵੱਧ ਜਾਂਦੀ ਹੈ ਜੀ, ਜਾਂ ਇੱਥੇ ਘੱਟ ਮਰੂ ਜੀ।
ਠੀਕ ਆ, ਹਾਂ ਠੀਕ ਆ, ਇੱਥੇ ਠੀਕ ਆ, ਇੱਥੇ ਘੱਟ ਮਰੂ।
ਉਹ ਜਾਂ ਟੇਢੀ ਹੋ ਕੇ ਰਬੜ ਨੂੰ ਮਾਰਦੀ ਸੀ, ਝੂਟਾ ਮਾਰ ਕੇ ਖਤਮ ਕਰਦੀ ਸੀ।
ਠੀਕ, ਮਾਰਦੀ ਸੀਗੀ।
ਜਾਣੀ ਮੈਨੂੰ ਤਾਂ ਲੱਗਦਾ ਇਹ ਨਾਲ ਦੀ ਨੇ ਰਬੜਾਂ ਜੀ, ਨਾਲ ਦੀ ਨੇ ਆਹ ਜੀ, ਆਹ ਰਬੜਾਂ
ਠੀਕ ਆ, ਅੱਛਾ, ਇਹ ਨਾਲ ਦੀਆਂ ਨੇ ਹੈਗੀਆਂ। ਇਹ ਦੋਸਤੋ, ਇਹ 23 ਮਾਡਲ ਕੰਬਾਈਨ ਆ ਗਈ ਤੇ ਤੁਹਾਨੂੰ ਟਾਇਰ ਟੂਰ ਦੇਖ ਕੇ ਵੀ ਪਤਾ ਲੱਗਦਾ ਹੋਊ ਮਸ਼ੀਨ ਹਜੇ ਨਵੀਂ ਹੈਗੀ। ਤੇ ਅੱਛਾ, ਬਾਕੀ ਆ ਬਲੋਰ ਦੀਆਂ ਵੀ ਪੁਲੀਆਂ ਇਹ ਵੱਡੀਆਂ ਹੀ ਪਾਉਂਦੇ ਨੇ ਜੱਸੀ, ਆਮ ਤਾਂ ਛੋਟੀ ਹੀ ਹੁੰਦੀ ਆ।
ਇਹ ਵੱਡੀਆਂ ਹੀ ਪਾਉਂਦੇ ਵੀਰੇ। ਇਹ ਜਿਹੜੇ ਪਹਿਲਾਂ ਸੀ ਵੀਰੇ, ਪਹਿਲਾਂ 10 ਇੰਚੀ ਪੂਲੀ ਸੀਗੀ, ਮੰਨ ਲਓ ਆਹ 6 ਤੇ 7 ਸੀਗੀ।
ਅੱਛਾ ਠੀਕ ਆ,
ਇਹਨਾਂ ਨੇ ਹੁਣ ਆਹ ਬਰਮ ਬਾਡੀ ਇਹ ਤੋਂ ਹੀ ਚੱਲਦੀ ਕਰਤੀ ਜੀ।
ਬਰਮ ਬਾਡੀ।
ਆਹ ਬੈਲਟ ਨਾ ਇੱਕੋ ਹੀ ਕਰਤੀ ਇਹਨਾਂ ਨੇ ਜੀ, ਆਹ ਇਹਦੇ ਤੋਂ ਹੀ ਐਂ ਨੂੰ ਇੱਕ ਤੋਂ ਹੀ ਕਰਦਾ ਜੀ, ਇੱਕ ਤੋਂ ਹੀ ਚੱਲਦਾ ਕਰਦਾ ਜੀ।
ਅੱਛਾ, ਇਹ ਸਾਰਾ ਸਿਸਟਮ ਇੱਕ ਤੋਂ ਹੀ ਖੁੱਲਦਾ ਕਰ ਚੱਲਦਾ ਕਰਤਾ।
ਮੰਨ ਲਓ ਆਹ ਬਲੋਰ ਤੇ ਬਰਮ ਦਾਣੇ ਵਾਲਾ।
ਠੀਕ, ਇਹਦੀ ਜੱਸੀ ਕੋਈ ਦਿੱਕਤ ਤਾਂ ਨਹੀਂ ਆਊਗੀ
ਨਹੀਂ, ਇਹਦੀ ਕੋਈ ਦਿੱਕਤ ਨਹੀਂ ਵੀਰੇ,
ਵੀ ਕਈ ਵਾਰ ਬਰਮ ਚੋਕ ਚਾਕ ਹੋ ਜੇ,
ਜਦੋਂ ਚੋਕ ਹੋ ਗਿਆ ਫਿਰ ਤਾਂ ਖੜੂ ਸਿਸਟਮ ਜੀ। ਹਾਂ, ਮੰਨ ਲਓ ਸਾਰੇ ਹੀ ਖੜ ਜੂ ਜੀ, ਜਾਂ ਹੋ ਸਕਦਾ ਇੱਧਰ ਨੂੰ ਸਲਿੱਪ ਮਾਰ ਜਾਵੇ ਜੀ।
ਸਾਰਾ ਹੀ ਖੜ ਜੂ ਹਨਾ? ਠੀਕ ਆ,
ਜਾਣੀ ਇੱਕ ਬੈਲਟ ਦਾ ਖਰਚਾ ਘਟਾਤਾ ਜੀ, ਇੱਕ ਪੂਲੀ ਦਾ ਖਰਚਾ ਘਟ ਗਿਆ ਜੀ।
ਖਰਚਾ ਘਟਾਤਾ।
ਇੱਥੇ ਪਹਿਲਾਂ ਡਬਲ ਪੂਲੀ ਸੀ, ਇਹ ਸਿੰਗਲ ਕਰਤੀ।
ਹਾਂਜੀ, ਅੱਛਾ, ਉਹ ਡਬਲ ਇੱਕ ਉਹਨੂੰ ਇਹਨੂੰ ਗੇੜਦੀ ਸੀਗੀ, ਇੱਕ ਇਹਨੂੰ ਗੇੜਦੀ ਸੀਗੀ।
ਹਾਂ, ਫਿਰ ਇੱਕ ਇਹਨੂੰ ਗੇੜਦੀ ਸੀ, ਡਬਲ ਸੀਗਾ ਕੰਮ ਜੀ।
ਠੀਕ ਆ, ਤੇ ਹੋਰ ਕੀ ਫਰਕ ਪਾਇਆ ਇਹਨਾਂ ਨੇ?
ਹੋਰ ਦਾ ਵੀਰੇ ਮੰਨ ਲਓ ਕੋਈ ਨਹੀਂ ਬਾਹਲਾ ਪਾਇਆ ਉਹਦੇ ਨਾਲੋਂ।
ਹਾਂਜੀ, ਹਿੱਸਾ 8100 ਵਾਲਾ ਹੀ ਆ।
ਇਹ ਹਿੱਸੇ ਦਾ ਥੋੜਾ ਜਿਹਾ ਲੱਗਦਾ ਬਦਲਾਓ ਜੀ, ਜਿਵੇਂ ਆਹ ਲਾਤੇ ਇਹਨਾਂ ਨੇ ਜੀ, ਆਹ ਆਰਮਾਂ ਉਰਮਾਂ ਦਾ ਫਰਕ ਪਾਤਾ ਜੀ,
ਅੱਛਾ, ਠੀਕ ਆ। ਆਰਮਾਂ ਹੈਵੀ ਕਰਤੀਆਂ ਹਨਾ,
ਹੈਵੀ ਕਰਤੀਆਂ ਜੀ। ਤੇ
ਸਟਾਰ ਵਾਕਰ ਪਾ।
ਬਾਕੀ ਮਸ਼ੀਨ ਤਾਂ ਬਹੁਤ ਵਧੀਆ ਬਣਾਈ ਵੀ ਆ ਜੀ, ਸਟਾਰ ਵਾਕਰ ਵਗੈਰਾ ਪੂਰੇ ਵਧੀਆ ਨੇ, ਹੈਵੀ ਚ ਨੇ ਪੂਰਾ ਐਨ, ਐਲੀਵੇਟਰ ਪੂਰੇ ਵਧੀਆ ਨੇ ਜੀ।
ਠੀਕ ਆ, ਹੈਵੀ ਚ ਨੇ। ਠੀਕ ਆ, ਓਕੇ।
ਤੇ
ਇਹਦੇ 'ਚ ਅਸੀਂ ਸੀਪਾਂ ਨੇ ਜਿਹੜੀਆਂ, ਇਹਦੇ ਕਿੰਨੀ ਇੰਚੀ ਪੈਂਦੀਆਂ ਨੇਗੀਆਂ?
ਹਾਂ ਜੀ, ਇਹਦੇ ਵੀਰੇ ਮੈਨੂੰ ਲੱਗਦਾ 55 28 ਹੋਊ ਜੀ।
55 28 ਹੈ।
ਹਾਂ ਜੀ,
ਫਿਰ ਤਾਂ ਜਿਹੜੀ ਪਹਿਲਾਂ 48 ਪਾਉਂਦੇ ਸੀ, ਉਹਦੇ ਨਾਲ 7 ਕੁ ਇੰਚੀ ਵਧਾਈਆਂ ਨੇ।
ਉਹਦੇ ਨਾਲੋਂ ਵੱਡੀ ਆ ਜੀ, 55 ਤੇ 28 ਲਾ ਲਓ, ਮੰਨ ਲਓ 83 84 ਕੁ ਇੰਚੀ ਬਣਦੀ ਹੋਣਗੀ ਮੈਨੂੰ ਲੱਗਦਾ ਜੀ, 7 ਫੁੱਟ ਡੇਢ ਗੇੜ।
ਠੀਕ ਆ। ਨਾਭਾ ਟਾਈਪ ਹੁਣ 90 ਤੋਂ ਪਲੱਸ ਆ ਜਾਂਦੀਆਂ ਨੇਗੀਆਂ।
ਹਾਂ, ਉਹ ਸੀਪਾਂ ਦਾ ਤਾਂ ਨਹੀਂ ਵੀਰੇ ਕੋਈ ਚੱਕਰ ਹੈਗਾ ਹਨਾ, ਮੰਨ ਲਓ ਜਿਵੇਂ ਆਪਾਂ ਕਹਿੰਦੇ ਆ ਵੀ ਲੰਬੀਆਂ ਪਾਤੀਆਂ, ਬਹੁਤਾ ਕੋਈ ਇਹਨਾਂ ਦਾ ਯਾਨੀ ਅੰਤਰ ਤਾਂ ਹੈ ਨਹੀਂ।
ਠੀਕ ਆ। ਇਹਦੇ ਹਾਂ, ਠੀਕ, ਹਾਂ, ਅੱਛਾ,
ਜਿਵੇਂ ਆਪਾਂ ਕਹਿੰਦੇ ਸੀਪ ਲੰਬੀ ਪਾਤੀ, ਸੀਪ ਨੇ ਇੰਨਾ ਕੀ ਕੰਮ ਕਰਨਾ ਹੁੰਦਾ ਜੀ।
ਹਾਂ, ਅੱਛਾ, ਠੀਕ ਆ,
ਮੰਨ ਲਓ ਬਲੋਰ ਦੇ ਨੇੜੇ ਨੇੜੇ ਜਿੰਨਾ ਮਾਲ ਸਣ ਗਿਆ, ਮੰਨ ਲਓ ਸਣ ਗਿਆ ਜੀ।
ਠੀਕ ਆ।
ਜਿਵੇਂ ਆਪਾਂ ਕਹਿ ਦਈਏ ਦਾਣੇ ਮਾਰਦੀ ਆ ਮਸ਼ੀਨ, ਸੀਪਾਂ ਲੰਬੀਆਂ ਨਾ, ਉਹਦਾ ਕੋਈ ਲੈਣਾ ਦੇਣਾ ਵਾਹਲਾ ਨਹੀਂ, ਉਹਦਾ ਕੋਈ ਬਹੁਤਾ ਨਹੀਂ ਹੈਗਾ।
ਉਹਦਾ ਲੈਣ ਦੇਣ ਨਹੀਂ ਹੈਗਾ।
ਜੇ ਆਪਾਂ ਕਹਿ ਦਈਏ ਹੁਣ ਮੰਨ ਲਓ ਪਹਿਲਾਂ ਆਪਣਾ 48 ਇੰਚੀ ਵੀ ਚੱਲੀ ਜਾਂਦੀ ਹੈ ਉਹ ਪੂਰਾ।
ਠੀਕ ਆ। 48 ਵੀ ਚੱਲਦੀਆਂ ਸੀ।
ਹੁਣ ਆਪਾਂ ਪਹਿਲਾਂ ਮੰਨ ਲਓ ਇਹਦੇ ਨਾਲ ਆਪਾਂ 8100 ਚਲਾਈਆਂ ਨੇ, ਉਹਦੀ ਵੀ ਸੀਪਾਂ ਤਾਂ ਇਹੀ ਸੀਗੀਆਂ ਜੀ, ਕੋਈ ਦਿੱਕਤ।
ਹਾਂ, ਅੱਛਾ, 55 ਇੰਚੀ ਨੇ ਉਹਦੇ ਵੀ।
ਹਾਂ, 55 ਹੀ ਸੀਗੀਆਂ ਜੀ।
ਠੀਕ ਆ।
ਜਿਵੇਂ ਹੁਣ ਨਾਭਾ ਟਾਈਪ ਪਾਉਂਦੇ, ਉਹ ਮੈਨੂੰ ਲੱਗਦਾ 61 ਇੰਚੀ ਪਾਉਂਦੇ ਆ ਜੀ। ਆਹ
ਉਹ ਹਾਂ, 61 61 ਤੋਂ ਵੀ ਪਲੱਸ ਕਰਤੀਆਂ ਉਹਨਾਂ ਨੇ।
ਹਾਂ ਉੱਪਰ ਕਰਤੀਆਂ ਹੋਣਗੀਆਂ ਜੀ, ਮੰਨ ਲਓ
ਹਾਂ, ਉਹਨਾਂ ਨੇ ਸਾਰੀਆਂ 93 94 ਇੰਚੀ ਕਰਤੀਆਂ ਦੋਨੇ ਉਹਨਾਂ ਨੇ ਇਹ।
93 94 ਕਰਤੀਆਂ। ਹਾਂ ਜੀ, ਇਹ ਤਾਂ ਮੰਨ ਲਓ ਆਹ ਪਈ ਆ ਜੀ, ਇਹਦੀ ਸੀਪ ਛੋਟੀ ਆਹ ਪਈ ਆ ਜੀ, ਛੋਟੀ ਆਹ ਪਈ ਆ ਜੀ।
ਹਾਂ, ਅੱਛਾ, ਛੋਟੀ ਆ ਪਈ ਆ। ਠੀਕ ਆ,
ਮੰਨ ਲਓ ਇੰਨੀ ਕਿ 84 ਕੀ ਬਣਦੀ ਹੋਣਗੀ ਮੈਨੂੰ ਲੱਗਦਾ ਜੀ।
ਠੀਕ ਆ।
ਤੇ
ਪੂਸ ਪਾਸ ਵੀ ਪੂਰੀ ਵਧੀਆ ਬਣਾਈ ਆ ਹਨਾ
ਵਧੀਆ ਰੰਗ ਰੋਗਨ ਵਧੀਆ ਊਂ ਤਾਂ ਕੰਪਨੀ ਦਾ ਕੰਪਨੀ ਹੋਈ ਆ ਜੀ, ਕੁਆਲਿਟੀ ਤਾਂ ਹੈਗੀ ਆ ਨਾ।
ਕੰਪਨੀ ਦੀ। ਆ ਟੂਲ ਦੇਖ ਲੈ ਹਨਾ।
ਟੂਲ ਟਾਲ ਪੂਰੇ ਵਧੀਆ ਲਾਇਆ ਜੀ। ਸੀਲਡਾਂ ਦੀਆਂ ਲਾਤੀਆਂ ਉੱਧਰ ਪਈਆਂ ਨੇ ਜੀ,
ਅੱਛਾ, ਟੇਢਾ ਕਰਤਾ ਟੂਲ,
ਟੇਢਾ ਕਰਦਾ ਜੀ। ਯਾਨੀ ਆ ਜਿਵੇਂ ਆਪਾਂ ਸੀਲਡ ਬੰਦ ਜਾਣੇ ਸਮਾਨ ਕੋਈ ਬੰਦਾ ਕੱਢ ਸਕਦਾ ਜੀ।
ਵਿੱਚ ਆ ਜਾਂਦਾ।
ਹਾਂ, ਬਾਹਰ ਆ ਜਾਂਦਾ ਜੀ, ਸੀਲਡ ਤਾਂ ਉਰੇ ਤੱਕ ਆ ਗਈ ਜੀ, ਇੱਥੇ ਤੱਕ ਇਹ ਬਾਹਰ ਆ ਜਾਣੀ, ਆਪਾਂ ਸੀਲਡ ਚੱਕਣ ਦੀ ਲੋੜ ਨਹੀਂ ਸਮਾਨ ਕੱਢਣ ਦੀ, ਇਹ ਉਹਦਾ ਕੱਢੋ ਉਹ ਕਰੋ ਜੀ।
ਠੀਕ ਆ, ਲੋੜ ਨਹੀਂ ਹੈਗੀ। ਠੀਕ ਆ। ਆਹ ਸਿਸਟਮ ਇਹਨਾਂ ਨੇ ਇੱਥੇ ਕਰਤਾ ਹਨਾ।
ਇਹ ਆ ਉਰੇ ਕਰਤਾ ਜੀ। ਤੇ ਆਹ ਪਹਿਲਾਂ ਉਰੇ ਹੁੰਦੀ ਸੀ ਆਹ ਚੀਜ਼ ਜੀ, ਆਹ ਚੀਜ਼ ਇੱਥੇ 85 ਨਾਲ ਇਹਨਾਂ ਨੇ ਚੱਕ ਕੇ ਉੱਪਰ ਕਰਤੀ।
ਠੀਕ, ਅੱਛਾ, 85 ਤੇ ਹੁੰਦੀ, ਉੱਪਰ ਕਰਤੀ
ਹਾਂ, ਮਾੜੇ ਮੋਟੇ ਮੈਨੂੰ ਲੱਗਦਾ ਵੀ ਆਹ ਉੱਚੀਆਂ ਕਰੀਆਂ ਹੋਣਗੀਆਂ ਜੀ, ਥੋੜ੍ਹੀਆਂ ਬਹੁਤੀਆਂ ਕਿਸ਼ਤੀਆਂ 'ਚ ਫਰਕ ਪਾਇਆ।
ਸੀ, ਕਿਸ਼ਤੀਆਂ ਉੱਚੀਆਂ ਚੱਕਦੀਆਂ।
ਹਾਂ ਹਾਂ, ਥੋੜ੍ਹਾ ਬਹੁਤਾ ਬਲੋਰ 'ਚ ਫਰਕ ਪਾਇਆ ਬਾਈ।
ਠੀਕ ਆ।
ਜਿਵੇਂ ਉਹ ਬਲੋਰ ਦੀ ਚਾਦਰ ਇਹਨਾਂ ਨੇ ਵਧਾਤੀ ਜੀ, ਵੀ ਪਹਿਲਾਂ ਵਾਲੀਆਂ ਮਸ਼ੀਨਾਂ ਨੂੰ ਥੋੜ੍ਹੀ ਜਿਹੀ ਕੰਪਲੇਂਟ ਸੀ, ਉਹਨਾਂ ਦੀ ਹਵਾ ਨਹੀਂ ਸੀ ਸਹੀ ਜੀ, ਸੀਪਾਂ ਨੂੰ ਨਹੀਂ ਪੈਂਦੀ ਸੀ ਜੀ।
ਅੱਛਾ, ਓਕੇ, ਠੀਕ ਆ।
ਉਹ ਜਾਣੀ ਆਪਣਾ ਜਿਹੜਾ ਆਪਾਂ ਵੇਚੀ ਆ ਮਸ਼ੀਨ, ਉਹ ਮੇਰਾ ਵੀ ਲਾਇਆ ਹੁੰਦਾ ਸੀ ਜੁਗਾੜ ਉਹਦੇ ਵਿੱਚ, ਜਿਵੇਂ ਉਹ ਲਾਇਆ ਨਾ ਮੈਂ ਲਾਇਆ ਹਵਾ ਸਿੱਧੀ ਪੈਣ ਨੂੰ, ਇਹਨਾਂ ਨੇ ਜਾਣੀ ਉਹ ਬਦਲਾਅ ਕਰਤਾ ਜੀ।
ਹਾਂ ਹਾਂ, ਤਾਂ ਜਗਾੜ ਜਿਹਾ ਬਣਾ ਕੇ ਲਾਇਆ ਸੀ ਉਦੋਂ, ਉਹ ਉੱਚੀ ਕਰਤੀ
ਉਹ ਹਵਾ ਸਿੱਧੀ ਸੀਪ ਨੂੰ ਪੈਂਦੀ ਕਰਤੀ ਉੱਥੇ ਕਿ ਮੰਨ ਲਓ ਸਿੱਧੀ ਜਿੰਨੀ ਫੁੱਟ 1.5 ਫੁੱਟ ਚ ਪੈਣੀ ਆ ਜੀ।
ਸਿੱਧੀ ਦੀ ਸਿੱਧੀ, ਅੱਗੇ ਜਾਣੀ ਨੀਵੀਂ ਥੱਲੇ ਪੈਂਦੀ ਸੀ।
ਅੱਗੇ ਇਹ ਉਰੇ ਮਾਰਦੀ ਸੀ ਹਵਾ ਜੀ, ਇੱਥੇ ਇੱਥੋਂ ਦਾਣੇ ਬਾਹਰ ਕੱਢ ਦਿੰਦੀ ਸੀ।
ਠੀਕ ਆ,
ਹੁਣ ਉੱਥੋਂ ਇਹ ਕਵਰ ਕਰ ਜਾਂਦੇ ਜਿੰਨੀ ਇਹਨੂੰ ਲੋੜ ਆਈ, ਸੁਣਾਈ ਪੂਰੀ ਕਰਕੇ ਦਾਣੇ ਥੱਲੇ ਉਹ ਖੜ ਜਾ।
ਓਕੇ, ਠੀਕ ਆ। ਦੱਸਿਆ
ਜਾਣੀ ਉਹ ਵੀ ਸੋਧ ਕਰੀ ਆ ਜੀ, ਉਹ ਵੀ ਸੋਧ ਕਰਤੀ ਜੀ।
ਉਹ ਵੀ ਸੋਧ ਕਰਤੀ। ਹੋਰ ਮੈਂ ਨਾ ਟੈਂਕੀ ਨਹੀਂ ਵੱਡੀ ਲਾਉਂਦੇ ਇਹ, ਹਨਾ?
ਇਹ ਵੀਰੇ ਮੈਨੂੰ ਲੱਗਦਾ ਇਹਦੇ ਚ 220 ਕੀ ਪੈਂਦਾ ਉਹ ਤੇਲ ਹਨਾ।
ਆ 220 ਪਹਿਲੀਆਂ ਸਵਰਾਜਾਂ ਦੇ ਵੀ ਆਪਣਾ 200।
ਹਾਂ, ਇੱਕ ਮੈਂ ਕਹਿੰਦਾ ਇੱਕ ਵੀਡੀਓ ਜਿਵੇਂ ਦੇਖੀ, ਉਹਦੀ ਟੈਂਕੀ ਇਹਨਾਂ ਨੇ ਪਲਾਸਟਿਕ ਦੀ ਕਰੀ ਆ, ਪਤਾ ਨਹੀਂ ਕਿੰਨੇ ਮਾਡਲ 'ਚ ਹਨਾ।
ਹਾਂ, ਨਵੇਂ ਮਾਡਲ 'ਚ
ਹਾਂ, ਇਹ ਜਾਣੀ ਮੈਨੂੰ ਲੱਗਦਾ ਆਪਣੇ ਵਾਲੀ ਨਾਲ ਦੀ ਉਹ ਟੈਂਕੀ ਦਾ।
ਉਹ ਤਾਂ ਸੇਮ ਉਹੀ ਆ ਗਈ।
ਹਾਂ
ਅੱਛਾ, ਰੰਗ ਪੂਸ ਨੂੰ ਸਾਰੀ ਨੂੰ ਲਾਲ ਕਰਤਾ, ਜਿਵੇਂ ਅੱਗੇ ਚਿੱਟਾ ਕਰਦੇ ਸੀ ਅੱਧ ਤੱਕ।
ਹਾਂ, ਆਹ ਤਾਂ ਸਾਰਾ ਚਿੱਟਾ ਹੀ ਸੀਗਾ ਜੀ।
ਹਾਂ,
ਆਹ ਬਾਡੀ ਨੂੰ ਮੰਨ ਲਓ ਲਾਲ ਸੀ ਹੇਠਾਂ ਹੇਠਾਂ, ਉੱਪਰ ਚਿੱਟਾ ਸੀ, ਇਹਨਾਂ ਨੇ ਸਾਰੇ ਹੀ ਲਾਲ ਕਰਤਾ ਜੀ।
ਠੀਕ ਆ, ਠੀਕ ਆ। ਜਿਹੜੇ ਆਪਣੇ ਐਲੀਵੇਟਰ ਆ ਗਏ, ਇਹ ਤਾਂ ਫੋਲਡ ਨਹੀਂ ਹੈਗੇ ਹਨਾ, ਬੰਦ ਹੀ ਨੇ, ਇਹ ਪੱਕੀ ਨੇਗੇ।
ਇਹ ਪੱਕੇ ਹੀ ਨੇ ਜੀ। ਹਾਂ,
ਇਹਨਾਂ 'ਚ ਤਾਂ ਆਪਾਂ ਨੂੰ ਪਤਾ ਕਿ ਚਾਦਰ ਕਿਹੜੀ ਲਾਉਂਦੇ ਨੇ ਕਿ?
ਨਹੀਂ ਇਹ ਚਾਦਰ ਤਾਂ ਦੂਈ ਲਾਉਂਦੇ ਵੀਰੇ, ਜਿਵੇਂ ਉਹ ਨਹੀਂ ਲਾਉਂਦੇ, ਸਟੀਲੀ ਨਹੀਂ ਲਾਉਂਦੇ।
ਠੀਕ ਆ, ਠੀਕ ਆ,
ਆਹ ਇਹ ਤਾਂ ਦੂਜੀ ਲਾਉਂਦੇ ਆ, ਲਾਉਂਦੇ ਮੋਟੀ ਨੇ।
ਮੋਟੀ ਚਾਦਰ ਲਾਉਂਦੇ ਨੇ।
ਹਾਂ, ਜਿਵੇਂ ਆਹ ਟਾਕੀਆਂ ਟੁੱਕੀਆਂ ਜਿਹੀਆਂ ਵਧੀਆ ਦਿੱਤੀਆਂ ਨੇ ਇਹਨਾਂ ਨੇ, ਜਿਵੇਂ ਚੈਨ ਚੂਨ ਦੇਖਣੀ ਆ ਜੀ ਵੀ ਢਿੱਲੀ ਟਾਇਟ ਆ।
ਅੱਛਾ, ਹਾਂ, ਓਕੇ।
ਆਹ ਜੀ, ਆਹ
ਆ ਜਾਣੀ ਇੰਨੀ ਖੁੱਲਦੀ ਕਰਤੀ।
ਹਾਂ, ਬਾਕੀ ਜਿਵੇਂ ਆਹ ਇਹਨਾਂ ਨੇ ਜੁਗਾੜ ਕਰਿਆ ਜੀ, ਇੱਕ ਵਧੀਆ ਚੀਜ਼ ਵੀ ਆ ਇਹ, ਜਿਵੇਂ ਹੁਣ ਆਹ ਰਬੜ ਆਪਾਂ ਕੱਢਣੀ ਕੁੱਢਣੀ ਆ, ਕਾਬਲੇ ਸੌਖੇ ਖੁੱਲ੍ਹ ਜਾਂਦੇ ਇਹਨਾਂ ਦੇ।
ਹਾਂ,
ਆਹ ਜਿਵੇਂ ਆਪਾਂ ਦੂਜੀਆਂ ਮਸ਼ੀਨਾਂ ਦੇ ਜੀ, ਇੱਥੇ ਡਿੱਕਾ ਬਹੁਤ ਆ, ਉਹਨਾਂ ਦਾ ਹੱਥ ਪੈਂਦਾ ਉਹਨਾਂ ਦੇ, ਕਾਬਲੇ ਕੱਢਣ ਨੂੰ ਜਦੋਂ ਆਪਾਂ ਰਬੜ ਪਾਉਣੀ ਆ ਬੜੀ ਸਮੱਸਿਆ।
ਠੀਕ ਆ, ਹਾਂ, ਠੀਕ ਠੀਕ।
ਜਾਣੀ ਇਹ ਜਾਣੀ ਖੁੱਲ੍ਹਦਾ ਸੌਖਾ ਜਾਂਦਾ ਜੁਗਾੜ ਜੀ।
ਅੱਛਾ,
ਆਹ ਐਂ ਕੱਢਣ ਨੂੰ ਉਹਨੂੰ ਬਹੁਤ ਟਾਈਮ ਲੱਗ ਜਾਂਦਾ ਰਬੜ ਪਾਉਣ ਨੂੰ।
ਠੀਕ ਆ। ਇੱਧਰਲੇ ਪਾਸੇ ਤਾਂ ਖਾਲੀ ਕਰਤੀ ਫਿਰ ਹਨਾ,
ਇੱਧਰੋਂ ਦਾ ਹਾਂ ਜੀ, ਇੱਧਰੋਂ ਦਾ ਉਹ ਦੇਸੀ ਵਾਂਗੂ ਹੀ ਬਣਾਤਾ ਜੁਗਾੜ ਜੀ, ਦੇਸੀ ਵਾਲਾ।
ਇਹ ਸਾਰਾ ਦੇਸੀ ਵਾਲਾ ਹੀ ਆ ਗਿਆ।
ਇੱਕ ਇਹਨਾਂ ਨੇ ਆਹ ਲਾਇਆ ਜੁਗਾੜ ਜੀ,
ਕੀ ਚੀਜ਼?
ਆਹ ਹੁਣ ਆਪਣਾ ਫੀਡਰ ਕੱਢਿਆ ਨਾ, ਇੱਥੋਂ ਬੈਲਟ ਪੈ ਕੇ ਇਹਨੂੰ ਪੈ ਜਾਂਦੀ ਹੈ ਜੀ, ਇਹ ਤੋਂ ਚੈਨ ਗਾਹਾਂ ਫੀਡਰ ਨੂੰ ਪੈ ਜਾਂਦੀ ਹੈ ਜੀ।
ਹਾਂ, ਅੱਛਾ
ਜਿਵੇਂ ਮੰਨ ਹਾਂ, ਇਹਦੇ ਤਾਂ ਬੈਲਟ ਪੈ ਗਈ ਜੀ, ਇਹ ਤੋਂ ਇੱਥੋਂ ਚੈਨ ਪੈ ਗਈ ਉਹਨੂੰ, ਉੱਥੇ ਗਰਾਰੀ ਪਾਈ ਹੁੰਦੀ ਆ ਉਹਦੀ ਵੀ ਜਿਵੇਂ ਆਪਣਾ ਚੋਕ ਹੋ ਗਿਆ ਕਟਰਾ, ਉੱਥੇ ਲੀਵਰ ਦੱਬੋ, ਉਹਨੇ ਬੈਕ ਘੁੰਮ ਜਾਣਾ ਆਪੇ।
ਅੱਛਾ, ਚੈਨ ਹੀ ਫੀਡਰ ਨੂੰ ਪੈਂਦੀ ਆ। ਹਾਂ, ਠੀਕ ਆ। ਹਾਂ, ਅੱਛਾ, ਆਟੋਮੈਟਿਕ।
ਇੱਥੋਂ ਲੀਵਰ ਲਾਉਣਾ ਆਪਾਂ ਦਾ ਜੀ, ਇਹ ਇੱਧਰ ਨੂੰ ਘੁੰਮਦੀ ਆ, ਉਹਨੇ ਕਟਰ ਬੈਕ ਮੋੜ ਦੇਣਾ ਜੀ।
ਠੀਕ ਆ। ਇਹ ਸਿਸਟਮ ਕੀ ਲਾਇਆ ਵੀ ਬੈਕ ਮੋੜਨ ਵਾਲਾ?
ਕਿਵੇਂ ਜੀ? ਜਿਵੇਂ ਹੁਣ ਇਹ ਤੋਂ ਬੈਲਟ ਪੈ ਗਈ ਜੀ, ਇਹ ਤੋਂ ਇੱਧਰ ਚੜ੍ਹ ਗਈ ਜੀ, ਇਹ ਤੋਂ ਗਾਹਾਂ ਚੈਨ ਪੈ ਗਈ ਫੀਡਰ ਨੂੰ ਜੀ।
ਹਾਂ ਹਾਂ, ਠੀਕ ਆ।
ਫੀਡਰ ਵਾਲੀ ਸ਼ਾਫਟ ਵੱਡੀ ਕਰਤੀ ਇਹਨਾਂ ਨੇ ਥੋੜ੍ਹੀ ਜਿਹੀ।
ਅੱਛਾ, ਜਦੋਂ ਫੀਡਰ ਨੂੰ ਗੇੜਾ ਦਵਾਂਗੇ
ਉਦੋਂ ਉਹਨੇ ਇੱਧਰੋਂ ਆਪਾਂ ਲੀਵਰ ਦੱਬਾਂਗੇ ਇਹਨੂੰ ਜੀ, ਇਹਨੇ ਬੈਕ ਘੁੰਮ ਜਾਣਾ, ਕਿਉਂ ਸਟਾਰ ਵਾਕਰ ਪਿੱਛੇ ਨੂੰ ਘੁੰਮਦੇ ਆ ਜੀ।
ਹਾਂ,
ਆਹਾ ਇਹ ਮਸ਼ੀਨ ਤਾਂ ਐ ਨੂੰ ਘੁੰਮਦੀ ਆ ਜੀ, ਇਹ ਸਟਾਰ ਵਾਕਰ ਨਾਲ ਆਪਾਂ ਬੈਕ ਨੂੰ ਘੁੰਮਦੇ ਹੁੰਦੇ ਆ।
ਠੀਕ ਆ। ਹਾਂ, ਇਹ ਤੇ ਲੀਵਰ ਲੱਗਦਾ ਕਰਤਾ,
ਹਾਂ, ਇਹ ਤੇ ਲੀਵਰ ਲੱਗਦਾ ਕਰਦਾ, ਉਹ ਜਦ ਚੋਕ ਹੋ ਗਿਆ ਕਟਰ ਮਾੜਾ ਲੀਵਰ ਦੱਬੋ ਚੋਕ ਨੇ।
ਉਹ ਸਟਾਪ ਵਾਕਰ ਪੁੱਠੇ ਘੁੰਮਣਗੇ ਤਾਂ ਬੈਕ ਘੁੰਮੂ ਇਹ।
ਹਾਂ ਹਾਂ, ਉਹ ਕਟਰ ਵੀ ਆਪਣਾ ਬੈਕ ਘੁੰਮ ਜਾਣਾ ਜੀ, ਯਾਨੀ ਬੰਦੇ ਨੂੰ ਰੈਂਚ ਚੱਕਣ ਦੀ ਲੋੜ ਨਹੀਂ।
ਠੀਕ ਆ। ਟੈਂਚ ਇਹ ਬਹੁਤ ਵੱਡੀ ਖੂਬੀ ਆ ਫਿਰ
ਇਹ ਬਹੁਤ ਉਹ ਆ ਜੀ ਬਈ ਬੱਸ ਹੋ ਜਾਂਦੀ ਆ ਬੰਦੇ ਦੀ ਚੋਕ ਕੱਢਦੇ ਦੀ।
ਸੋ ਕਰਦੇ ਦੀ, ਸਹੀ ਗੱਲ ਆ।
ਹਾਂ ਜੀ,
ਠੀਕ, ਇਹ ਤੇ ਲੀਵਰ ਹੀ ਲਾਤਾ ਐਕਸਟਰਾ।
ਇਹਦੇ ਲੀਵਰ ਹੀ ਲਾਤਾ ਜੀ, ਵੀ ਉੱਪਰ ਬੈਠੇ ਹੀ ਬੰਦਾ ਚੋਕ ਕੱਢ ਸਕਦਾ ਜੀ।
ਠੀਕ, ਲੀਵਰ ਦੱਬੋ ਤੇ ਅੱਛਾ ਉੱਪਰ ਬੈਠੇ ਹੀ
ਉੱਪਰ ਨਹੀਂ ਲੀਵਰ ਦੱਬ ਦੇਣਾ ਦਾ ਕੁਛ ਨਹੀਂ ਕਰਨਾ, ਕੁਛ ਚੱਕਣ ਦੀ ਲੋੜ ਨਹੀਂ।
ਕੋਈ ਰੈਂਚ ਚੱਕਣ ਦੀ ਜ਼ਰੂਰਤ ਨਹੀਂ। ਆਹ ਤਾਂ ਯਾਰ ਮੈਂ ਕਹਿਣਾ ਕਿਸੇ ਮਸ਼ੀਨ ਫੋਰਮੈਨ ਨਾਲ ਇਹ ਚੀਜ਼ ਤਾਂ ਆਈ ਨਹੀਂ ਕਿਸੇ ਦੇ, ਕੱਲੀ ਨੇ।
ਇਹ ਸਵਰਾਜ ਨਹੀਂ ਕਰਿਆ ਜੀ, ਕੱਲੀ ਨਹੀਂ।
ਠੀਕ ਠੀਕ ਆ।
ਹਜੇ ਦੂਜਿਆਂ ਬਾਰੇ ਤਾਂ ਆਪਾਂ ਨੂੰ ਨਹੀਂ ਪਤਾ ਹੈਗਾ।
ਇਹ ਤੇ ਇੰਜਣ ਕਿਹੜਾ ਫਿਰ? ਲਾਲ ਹੀਨੋ ਹੋਊਗਾ ਨਾ?
ਇਹਦੇ ਤੇ ਦੂਜਾ ਜੀ ਪਤਾ ਨਹੀਂ 71 ਪਾਵਰ ਕਿਹੜੇ ਕਹਿੰਦੇ ਆ, ਕਿਹੜੇ BS4।
ਅੱਛਾ, BS4 ਹੈ। ਠੀਕ ਆ। ਇਹ ਤਾਂ ਚੱਲੀ ਮਸ਼ੀਨ ਕੁਛ ਨਹੀਂ ਹੈਗੀ।
ਇਹ ਤਾਂ ਬਾਹਲੀ ਥੋੜ੍ਹੀ ਚੱਲੀ ਆ ਜੀ। ਆਹ ਟਾਇਰ ਟੂਰ ਮੰਨ ਲਓ ਨਹੀਂ ਪਏ ਆ।
ਠੀਕ ਠੀਕ ਆ।
ਲੋਹਾ ਲਾਹਾ ਪੂਰਾ ਪੂਰਾ ਵਧੀਆ ਲੱਗਦਾ ਜੀ।
ਲੋਹਾ ਪੂਰਾ ਟੌਪ ਦਾ ਲਾਉਂਦੇ ਨੇਗੇ,
ਆਹ ਸੀਲਡਾਂ ਹੂਲਡਾਂ ਬਹੁਤ ਭਾਰੀ ਨੇ,
ਭਾਰੀ ਨੇ। ਇਹ ਪਹਿਲਾਂ ਤੋਂ ਹੀ ਫੋਰਮੈਨਾਂ ਸਵਰਾਜ ਮਸ਼ੀਨ ਜਿਹੜੀ ਬਣੀ ਆ, ਉਹ ਪਹਿਲਾਂ ਤੋਂ ਹੀ ਮੰਨ ਕੇ ਚੱਲ ਬਹੁਤ ਹੈਵੀ ਬਣਾਉਂਦੇ ਨੇਗੇ।
ਪੂਰੀ ਵਧੀਆ ਹੀ ਬਣੀ ਆ ਜੀ।
ਇਹ ਨਹੀਂ ਹੈਗਾ ਆਪਾਂ ਹੁਣ ਇੰਨੇ ਇੰਨੇ ਸਾਲ ਚਲਾ ਲਈਆਂ ਮਸ਼ੀਨਾਂ, ਕਦੇ ਕਿਸੇ ਦੀ ਪੂਸ ਗਲੀ ਦੇਖੀ ਆ?
ਹਾਂ ਸਹੀ ਗੱਲ ਹੈ ਨਾ। ਇੱਕ ਚੀਜ਼ ਆਹ ਜਿਵੇਂ ਆਹ ਐਕਸਲ ਲਾ ਲਓ ਇਹਦੇ ਜੀ, ਗੇਅਰ ਰਿਡਕਸ਼ਨ ਆ, ਇਹਦਾ ਖੁੱਲਦੀ ਹੀ ਨਹੀਂ ਹੈਗੀ ਜੀ।
ਕਿਸੇ ਦਾ ਕੈਬਨ ਗਲਿਆ ਦੇਖਿਆ?
ਨਾ ਐਕਸਲ ਕਪਲੀਨਾਂ ਕਪਲੂਨਾਂ ਪਹਿਲਾਂ ਮਰ ਜਾਂਦੀਆਂ ਦੇਸੀ ਜਿਹੀ ਮਸ਼ੀਨਾਂ ਦੀਆਂ ਜੀ।
ਹਾਂ ਹਾਂ,
ਇਹਦੀ ਕਦੇ ਨਹੀਂ ਆਪਾਂ ਬਦਲੀ, ਕਿੰਨੀਆਂ ਚਲਾਈਆਂ ਨੇ ਆਪਾਂ ਮਸ਼ੀਨਾਂ, ਕਦੇ ਐਂ ਦੰਦੇ ਨਹੀਂ ਭੁਰੇ ਜੀ।
ਆਪਾਂ ਮਨ 90 ਤੋਂ ਲੈ ਕੇ ਚਲਾਉਣੇ ਆ ਤੇ ਵੀ ਕਦੇ ਕੋਈ ਸਿਸਟਮ ਇਹੋ ਜਿਹਾ ਆਪਾਂ ਨੂੰ ਕੋਈ ਉਹ ਨਹੀਂ ਆਇਆ ਹੈਗਾ।
ਹਾਂ ਜੀ, ਕਦੇ ਜਾਣੀ ਕੰਪਲੇਂਟ ਨਹੀਂ ਆਈ ਜੀ, ਨਾ ਕਦੇ ਗੇਅਰ ਦੀ, ਨਾ ਕਦੇ ਰਿਡਕਸ਼ਨਾਂ ਦੀ ਜੀ।
ਠੀਕ ਆ। ਡਾਇਕਸਨਾਂ ਦੀ ਹੁਣ ਤੈਨੂੰ ਵੀ ਸਾਡੇ 25 ਸਾਲ ਹੀ ਹੋ ਚੱਲੇ ਤੈਨੂੰ ਵੀ ਸਾਡੇ ਨਾਲ, ਕਦੇ ਉਹ ਨਹੀਂ।
ਉਹੀ ਗੱਲ ਹੈ ਜੀ, ਇੰਨਾ ਟਾਈਮ ਲੱਗ ਗਿਆ ਜੀ।
ਠੀਕ ਹੈ। ਅੱਛਾ, ਰੰਗ ਰੁੰਗ ਵੀ ਉਵੇਂ ਹੀ ਪਿਆ ਹਜੇ, ਜਿਹੜਾ ਅੰਦਰਲਾ ਰੰਗ ਆ ਉਹ ਵੀ ਨਹੀਂ ਲਿਆ ਲੂਹਾ ਹਨਾ।
ਨਹੀਂ ਵਧੀਆ ਪਿਆ ਜੀ ਰੰਗ, ਬਾਕੀ ਇਹ ਪਤਾ ਨਹੀਂ ਰੰਗ ਰੁੰਗ ਦਾ ਫਰਕ ਆ ਜੀ, ਬਹੁਤ ਘੱਟ ਉੱਤਰਦਾ ਰੰਗ।
ਸਹੀ ਗੱਲ ਆ। ਪੈਡਲ ਇਹਦੇ ਦੋ ਹੀ ਆਉਂਦੇ ਨੇ ਹਨਾ।
ਬ੍ਰੇਕ ਸਿਸਟਮ ਦੋ ਹੀ ਆ, ਇਹ ਦੂਜੇ ਆ ਜੀ ਆਪਣੇ ਸੁੱਕੇ ਨੇ ਬ੍ਰੇਕ ਜੀ।
ਅੱਛਾ, ਸੁੱਕੇ ਬ੍ਰੇਕ ਨੇ ਇਹਦੇ।
ਹਾਂ ਜੀ, ਆਹ ਆ ਗਏ ਜੀ ਆਪਣੇ, ਜਿਵੇਂ ਮੰਨ ਲਓ 855 ਦੇ ਟਰੈਕਟਰ ਵਾਲੀਆਂ ਪੈਂਦੀਆਂ ਨੇ ਇਹਦੇ ਪਲੇਟਾਂ ਜੀ, ਉਹ ਜਿਹੜੀਆਂ ਡਿਸਕਾਂ ਆਈਆਂ ਨੇ ਜੀ।
ਠੀਕ ਆ। ਅੱਛਾ, ਡਿਸਕਾਂ ਉਹੀ ਪੈਂਦੀਆਂ,
ਹਾਂ, ਡਿਸਕਾਂ ਜਾਣੀ ਵੱਡੀਆਂ ਨੇ ਅੰਦਰਲੀਆਂ, ਜਿਹੜੀ ਜਿਹਦੇ 'ਚ ਕੰਮ ਕਰਦੇ ਆ ਨੀ ਲੈਦਰ 855 ਵਾਲੇ ਪੈਂਦੇ ਆ।
ਲੈਦਰ 855 ਵਾਲੇ ਨੇ। ਫਿਰ ਮੈਨੂੰ ਇਹਦਾ ਗੇਅਰ ਕਰਨਾ ਕਿੰਨਾ ਕੁ ਔਖਾ ਗਾ?
ਗੇਅਰ ਕਰਨਾ ਵੀਰੇ ਕੋਈ ਔਖਾ ਨਹੀਂ, ਮੰਨ ਲਓ ਉਹੀ ਚੀਜ਼ ਆ, ਗੇਅਰ ਤਾਂ ਮੰਨ ਲਓ ਗਰਾਰੀ ਸਿਸਟਮ ਤਾਂ ਉਹੀ ਆ ਜੀ, ਯਾਨੀ ਉਹਨਾਂ ਨੂੰ ਥੋੜ੍ਹਾ ਹੈਵੀ ਬਣਾਤਾ ਜੁਗਾੜ।
ਠੀਕ ਆ। ਠੀਕ ਆ। ਇਹ ਵੀ ਬਣਾ ਦਾ। ਅੱਛਾ, ਹੋਰ ਲਾਹੁਣ ਦੀ ਲੋੜ ਨਹੀਂ, ਆਹ ਪਲੇਟ ਖੋਲੋ, ਸਾਰਾ ਗੇਅਰ ਹੋ ਜੂ।
ਖੋਲੋ ਜੀ, ਜੇ ਮੰਨ ਲਓ ਕਰਾਉਨ ਵੀ ਕੱਢਣਾ ਵਿੱਚੋਂ, ਆਹ ਪਲੇਟ ਖੋਲ ਲਓ ਜੀ, ਇੱਥੇ ਬੈਠੇ ਤੇ ਹੀ ਹੋ ਜਾਣਾ ਕੰਮ ਜੀ, ਲਾਹੁਣ ਦੀ ਲੋੜ ਨਹੀਂ ਗੇਅਰ ਇੱਥੇ।
ਠੀਕ ਆ। ਠੀਕ ਆ। ਵਿੱਚ ਬੰਦੇ ਤਾਂ ਜਾਣੀ ਸਵਰਾਜ ਦਾ ਨਾਂ ਸੁਣ ਕੇ ਡਰੀ ਜਾਂਦੇ ਨੇ ਵੀ ਯਾਰ ਰਿਪੇਅਰ ਔਖੀ ਆ ਇਹਦੀ, ਐ ਔਖਾ ਹਨਾ।
ਸਹੀ ਗੱਲ ਆ ਜੀ
ਜਾਣੀ ਹੁਣ ਜਿਵੇਂ ਤੇਰੇ ਹੱਥ ਲੱਗੀ ਆ, ਤੈਨੂੰ ਆਇਆ ਵੀ ਇਹ ਸੌਖੀ ਬਹੁਤ ਆ।
ਵੀਰੇ। ਐਂ ਆ ਹਾਂ, ਜਿਵੇਂ ਜਿਹੜਾ ਬੰਦਾ ਆਪਾਂ ਜਿਵੇਂ ਹੁਣ ਮੰਨ ਲਓ ਆਪਾਂ ਪੁਰਾਣੇ ਕਰਦੇ, ਆਪਾਂ ਨੂੰ ਕੋਈ ਔਖਾ ਨਹੀਂ ਲੱਗਦਾ, ਨਵਾਂ ਬੰਦੇ ਨੂੰ ਚੱਲਦਾ ਥੋੜ੍ਹਾ ਜਿਹਾ ਵੀ ਆਹ ਥੋੜ੍ਹਾ ਜਿਹਾ ਵਿੰਗ ਵਲ ਜੇ ਦੇਖ ਕੇ ਡਰ ਜਾਂਦਾ ਵਾ,
ਹਾਂ, ਬਾਕੀ ਦੂਜੀ ਗੱਲ ਆਇਆ, ਸਮਾਨ ਸਮੂਨ ਤੋਂ ਅਗਲਾ ਡਰਦਾ ਹਨਾ।
ਡਰਦਾ ਜੀ।
ਅਗਲਾ ਕਹਿੰਦਾ ਯਾਰ ਨੇੜੇ ਤੇੜਿਓਂ ਸਮਾਨ ਨਹੀਂ ਮਿਲਦਾ ਹੈਗਾ, ਤੇ
ਹਾਂ ਜੀ, ਬਾਕੀ ਇੱਕ ਗੱਲ ਹੈਗੀ ਆ, ਜਦੋਂ ਊਂ ਜਾਣੀ ਚਲਾਉਣ ਨੂੰ ਜਿਵੇਂ ਚੱਲੀ ਜਾਂਦੀ ਹੈ ਮਸ਼ੀਨ ਵਧੀਆ, ਕੋਈ ਬ੍ਰੇਕ ਡਾਊਨ ਨਹੀਂ ਹੈਗੀ, ਚੱਲਣ ਨੂੰ ਵਧੀਆ।
ਠੀਕ ਆ। ਜਦੋਂ ਕੇਰਾ ਰਿਪੇਅਰ ਕਰਕੇ ਵਧੀਆ ਰਿਪੇਅਰ ਕਰਕੇ ਚਲਾਤੀ, ਫਿਰ ਤਾਂ ਚਾਬੀ ਪਾਨਾ ਚੱਕਣ ਦੀ ਲੋੜ ਨਹੀਂ, ਕਿਉਂਕਿ ਇਹਦੇ ਜਿਹੜੇ ਚੱਕਰ ਨੇ ਉਹ ਹੌਲੀ ਗਤੀ ਵਾਲੇ ਨੇ ਸਾਰੇ, ਕੋਈ ਤੇਜ਼ ਨਹੀਂ ਹੈਗਾ ਵੀ ਊਈਂ ਖੁੱਲ ਖੁੱਲ ਸਿੱਟੀ ਜਾਊ ਚੀਜ਼।
ਹਾਂ ਵਧੀਆ, ਕੋਈ ਸਮੱਸਿਆ ਨਹੀਂ ਜੀ, ਫੇਰ ਚੱਲੀ ਜਾਂਦੀ ਹੈ ਵਧੀਆ। ਹਾਂ ਜੀ ਸਹੀ ਗੱਲ ਨਾ, ਹਾਂ ਸਹੀ ਗੱਲ ਹੈ,
ਜੇ ਕੇਰਾ ਆਪਾਂ ਦੇਖਦੇ ਹਾਂ ਹੁਣ ਕਦੋਂ ਦੇ ਆਪਾਂ ਰਿਪੇਅਰਾਂ ਕਰਤੀਆਂ, ਦੁਬਾਰੇ ਕੋਈ ਐਡੀ ਟੈਨਸ਼ਨ ਨਹੀਂ ਆਉਂਦੀ ਇਹ।
ਟੈਨਸ਼ਨ ਨਹੀਂ ਹੈਗੀ। ਬਾਕੀ ਜਿਵੇਂ ਹੁਣ ਸਟਾਰ ਵਾਕਰ ਨੇ ਕਦੇ ਮੈਂ ਤਾਂ ਸਵਰਾਜ ਦਾ ਟੁੱਟਦਾ ਦੇਖਿਆ ਨਹੀਂ ਹੈਗਾ, ਚਲੋ ਨਗੈਲੀ ਨਾਲ ਟੁੱਟ ਜੇ ਕੋਈ ਵੱਖਰੀ ਗੱਲ ਹੈ ਜੀ, ਉਹ ਨਹੀਂ ਟੁੱਟਦਾ ਜੀ ਕੋਈ, ਉਹ ਵੱਖਰੀ ਗੱਲ ਹੈ ਜੀ।
ਨਹੀਂ ਚਲੋ ਉਹ ਵੀ ਊਈਂ ਖੁੱਲੇ ਛੱਡ ਤੇ ਤਾਂ ਉਹ ਹੈਗਾ, ਉਹ ਵੱਖਰੀ ਗੱਲ ਆ।
ਉਹ ਚੱਲਦੇ ਹੀ ਨਹੀਂ ਐਂ ਵੀ ਲੈ ਕੇ ਡਿੱਗ ਪਿਆ ਜੀ,
ਨਹੀਂ ਹੁਣ ਆਪਾਂ ਆਮ ਮਸ਼ੀਨਾਂ ਲਾ ਲਾ, ਜਿਹਦੇ ਕੋਲੇ 2015 15 ਮਾਡਲ ਮਸ਼ੀਨਾਂ ਨੇ ਦੇਸੀ ਨਾਭੇ ਵਾਲੀਆਂ, ਉਹਨਾਂ ਦੇ ਇੱਕ ਦੋ ਸਟਾਹ ਵਾਕਰ ਟੁੱਟੇ ਪਏ ਹੀ ਹੁੰਦੇ ਨੇ।
ਟੁੱਟੇ ਪਏ ਹੁੰਦੇ ਆ ਜੀ, ਸਹੀ ਗੱਲ।
ਆਪਾਂ ਹੁਣ 90 ਦੇ ਚਲਾਉਣੇ ਆਗੇ, ਆਪਾਂ ਅੱਜ ਤੱਕ ਸਟਾਹ ਵਾਕਰ ਨਹੀਂ ਕੋਈ ਕਦੇ ਵੀ ਨਹੀਂ ਪਾਇਆ ਹੈਗਾ।
ਆਪਾਂ ਕਦੇ ਵੀ ਨਹੀਂ ਪਾਇਆ ਜੀ, ਕਦੇ ਵੀ ਨਹੀਂ ਪਾਇਆ ਜੀ,
ਉਹ 90 ਮਾਡਲ ਆਪਾਂ ਦੇਖ ਲਾ ਕਿ ਮੇਰੇ ਖਿਆਲ 'ਚ ਆਪਾਂ 2005 ਤੱਕ ਚਲਾਈ ਆ, ਉਹਦਾ ਕਦੇ ਕੋਈ ਐ ਚੀਜ਼ ਉਹ ਨਹੀਂ।
ਕਦੇ ਵੀ ਨਹੀਂ ਜੀ, ਕਦੇ ਵੀ ਨਹੀਂ।
ਆ ਹੁਣ ਤੂੰ SMS ਪਿਆ ਇਹਦਾ ਸਵਰਾਜ ਦਾ ਪੂਰਾ ਵਧੀਆ ਚ ਹੈਗਾ, ਚਾਦਰ ਚੂਦਰ ਪੂਰੀ ਵਧੀਆ ਲੱਗੀ ਵੀ ਆ, ਕੰਪਨੀ ਦਾ ਹੈਗਾ।
ਪੂਰਾ ਵਧੀਆ, ਇਹ ਕੰਪਨੀ ਦਾ ਹੀ ਆ ਮੈਂ ਕਹਿੰਦਾ ਜੀ। ਹਾਂ ਜੀ,
ਇਹ ਆਪਣੇ ਉਹ 14 ਮਾਡਲ ਸਵਰਾਜ ਨਾਲ ਆਇਆ ਸੀਗਾ,
ਹਾਂ ਜਿਹੜੀ ਆਪਾਂ ਉੱਥੇ ਲਿਆਂਦੀ ਸੀ, ਗਰਾਹਾਂ ਤੇ ਲਿਆਂਦੀ ਸੀ।
ਅਗਰਾਹਾਂ ਤੋਂ ਬਿੱਕਰ ਤੋਂ ਲੈ ਕੇ ਆਏ ਸੀਗੇ।
ਹਾਂ ਜੀ।
ਤੇ ਫਿਰ ਉਹ ਚ ਵੀ ਕਾਟਰ ਚ ਵੀ ਫੋਰਮੈਨ ਨਾਲ ਕੋਈ ਫਰਕ ਪਾਇਆ ਅੱਗੇ ਨਾਲੋਂ? ਆਜੋ ਦਿਖਾਈਓ ਵੀ।
ਕਟਰ 'ਚ ਵੀਰੇ ਆਹ ਨਾ ਜੀ, ਆਹ ਮੋਟਰ ਲਾਤੀ ਉਰੇ, ਹੈਂਬਲ ਚੱਕਦਾ, ਹੈਂਬਲ ਸਿਸਟਮ ਚੱਕਦਾ, ਇਹ ਮੋਟਰ ਹੀ ਲਾਤੀ ਇੱਥੇ ਜੀ।
ਅੱਛਾ, ਹੈਬਲ ਚੱਕਤਾ ਇਹਦਾ। ਠੀਕ ਆ,
ਤੇ ਇਹ ਕੰਮ ਚਲੋ ਵਧੀਆ ਕਰਿਆ ਜੀ।
ਓਕੇ।
ਬਾਕੀ ਜਿਵੇਂ ਆਹ ਰੀਲ ਸਿਸਟਮ ਦਾ ਦੇਸੀ ਵਾਲਾ ਸਿਸਟਮ ਹੀ ਬਣਾਤਾ ਜੀ, ਆਹ ਬੈਲਟ ਚੜ੍ਹਦੀ ਕਰਤੀ ਜੀ।
ਅੱਛਾ, ਇਹ ਦੇਸੀ ਵਾਲਾ ਹੀ ਬਣਾਤਾ ਸਾਰਾ। ਠੀਕ ਆ,
ਬਾਕੀ ਆਹ ਇਹਦਾ ਸਿਸਟਮ ਦੂਆ ਹੀ ਕਰਤਾ ਜੀ।
ਠੀਕ ਆ।
ਫਰੰਟ ਔਗਰ 16 ਇੰਚੀ ਪਾਤਾ ਹੁੰਦਾ, 16 ਪਾਤਾ ਜੀ।
ਅੱਛਾ, 16 ਪਾਤਾ ਇਹ। ਠੀਕ ਹੈ। ਬਾਕੀ ਫੋਰਮੈਨ ਇੱਕ ਹੋਰ ਆ, ਆਮ ਮਸ਼ੀਨਾਂ ਦੀਆਂ ਹੁੱਕਾਂ ਜੀਆਂ ਆਮ ਛੋਟੀਆਂ ਜਿਹੀਆਂ ਹੁੰਦੀਆਂ ਨੇ, ਦੇਖ ਲੈ ਕਿੰਨੀ ਹੈਵੀ ਹੁੱਕ ਲਾਈ ਆ।
ਤੇ ਆਹੀ ਹੈਵੀ, ਪੂਰੀ ਹੈਵੀ ਲਾਈ ਹੈ। ਕਾਹ ਚ ਸਿਸਟਮ ਲਾਤਾ ਇਹਨਾਂ ਨੇ ਜੀ ਵੀ ਇਹਦੇ ਲੋਡ ਨਾ ਪਵੇ ਹੁੱਕਾਂ ਤੇ ਜੀ।
ਅੱਛਾ,
ਆਹ ਪੂਰਾ ਵਧੀਆ ਬਣਾ ਕੇ ਲਾਇਆ ਜੀ ਕਾਟਰ ਇਹਦੇ ਤੇ ਹੀ ਆ ਜਾਣੀ ਜੀ, ਇਹਦੇ ਹੁੱਕਾਂ ਦੇ ਬਾਹਲਾ ਲੋਡ ਨਹੀਂ ਜੀ।
ਸਾਰਾ ਕਾਟਰ ਦਾ ਵਜਨ ਅੱਧਾ ਅੱਧਾ ਇਹ ਤੇ ਹੀ ਆ ਗਿਆ। ਠੀਕ ਆ। ਆਹ ਪੱਤੀ ਪੁੱਤੀ ਵੀ ਆਹ ਦੇਖ ਲੈ ਉਹਦੇ ਵਾਲੀ, ਨਹੀਂ ਚੱਲ ਆਹ ਖੁੱਲ ਉਹ ਲੱਗਿਆ ਹੋਇਆ ਹੈਗਾ।
ਇਹ ਤਾਂ ਮਾੜੀ ਮੋਟੀ ਕੇ ਫਸੀ ਫਸੀ ਹੋਈ।
ਚਲੋ ਫਸ ਫੁਸ ਜਾਂਦੀ ਹੈ ਤਾਂ ਕੰਧ ਕੁੰਧ ਚ ਮਾਰੀ ਹੋਰ ਆ ਦੇ, ਹੁਣ ਵੱਜੀ ਵੀ ਆ, ਇਹ
ਹਾਂ ਹਾਂ ਜੀ, ਹਾਂ ਜੀ, ਇੱਥੋਂ ਮਾੜਾ ਜਿਹਾ ਲੱਗਿਆ ਹੋਇਆ ਉਹ ਸਿਸਟਮ ਵਧੀਆ ਬਣਾਇਆ ਹੋਇਆ ਜੀ ਪੂਰਾ।
ਲੱਗਿਆ ਹੋਇਆ ਹੈਗਾ ਪੂਰਾ ਵਧੀਆ ਹਨਾ। ਤੇ ਹੁੱਕ ਹੱਕ ਦੇਖ ਲਾ ਉਵੇਂ।
ਤੇ ਰੀਲ ਦੇ ਚੱਕਰ ਚੁੱਕਰ ਵਾਧੇ ਕਰਤੇ ਜੀ, ਘੱਟਦੇ ਜਿੰਨੀ ਲੋੜ ਆ।
ਅੱਛਾ, ਉਹ ਦੂਜੀ ਹੀ ਲਾਤੀਆਂ ਪੁਲੀਆਂ।
ਜਿਵੇਂ ਆਹ ਪੂਲੀਆਂ ਤਾਂ 1140 ਦੇ ਇਹਦੇ ਬੈਲਟ ਪਹਿਲਾਂ ਹੀ ਪੈਂਦੀ ਸੀ, ਪਹਿਲੇ ਮਾਡਲਾਂ ਦੇ ਹੀ, ਯਾਨੀ ਚੱਕਰ ਤਾਂ ਉਹਦੇ ਹੀ ਵੱਧ ਘੱਟ ਜਾਂਦੇ ਸੀਗੇ।
ਠੀਕ ਆ, ਓਕੇ।
ਯਾਨੀ ਇਹਨਾਂ ਨੇ ਹੁਣ ਇੱਥੇ ਸਪਰਿੰਗ ਪਾ ਕੇ ਜੀ, ਆਹ ਚਗਨਟ ਤੋੜ ਲਓ ਜੀ, ਜਿੰਨੀ ਲੋੜ ਆ ਉਨੇ ਚੱਕਰ ਘੱਟ ਵੱਧ ਕਰ ਲਓ, ਇਹਨੂੰ ਕੱਸ ਕੇ ਘਟਾਉਣੇ ਵਧਾਉਣੇ ਆ ਜਿਵੇਂ ਮਰਜ਼ੀ ਵਧਾ ਘਟਾ ਲਓ ਜੀ।
ਹਾਂ ਠੀਕ ਆ,
ਚੱਲ ਯਾਨੀ ਐ ਨਹੀਂ ਹੈਗਾ ਵੀ ਪੱਕਾ ਹੀ ਇੱਕ ਥਾਂ ਹੀ ਰਹਿਣਗੇ।
ਓਕੇ। ਇੱਕ ਥਾਂ ਆ ਬੈਲਟ ਜੀ ਬਦਲ ਲਓ, ਵੱਧ ਗਏ ਘਟ ਗਏ, ਯਾਨੀ ਜਿੰਨੇ ਵਧਾਉਣੇ ਨੇ ਉਨੇ ਵਧਾ ਲਓ।
ਹਾਂ ਉਹ ਘੱਟ ਗਏ ਜੀ, ਚਾਹੇ 10 ਵੀ ਵਧਾਉਣੇ ਆ, 5 20 ਜਿੰਨੇ ਵੀ ਲੋੜ ਆ ਵਧਾ ਚ ਘਟਾ ਲਓ।
ਠੀਕ ਆ। ਆਹ ਆ ਗਿਆ ਫੀਡਰ, ਫੀਡਰ ਵੀ ਦੇਖ ਲੈ ਕਿੰਨਾ ਹੈਵੀ ਆ ਹਨਾ।
ਫੀਡਰ ਵੀ ਪੂਰਾ ਵਧੀਆ ਬਣਾਇਆ ਹੋਇਆ ਜੁਗਾੜ ਜੀ, ਪੂਰਾ ਹੈਵੀ।
ਆਹ ਐਂਗਲ ਦੇਖ ਲੈ, ਚੈਨਰ ਪੂਰਾ ਹੈਵੀ ਲਾਇਆ,
ਬਾਕੀ ਆਹ ਹੁੱਕਾਂ ਜਿਹੀਆਂ ਬਾਹਰ ਕਰਤੀਆਂ ਜੀ, ਅੰਦਰ ਵੜਨ ਦੀ ਲੋੜ ਨਹੀਂ, ਬਾਹਰ ਹੀ ਕੱਢ ਦੋ ਬਸ, ਬਾਹਰ ਹੀ ਕਰ ਦਿਓ ਜੀ।
ਬਾਹਰ ਹੀ ਕੱਢ ਬਾਹਰ ਹੀ ਪਾ ਲਾ।
ਆਹ ਸਿਸਟਮ ਆ ਵੀਰੇ, ਇਹ ਤੇ ਚੜ੍ਹਦੀ ਆ ਉਹ ਚੈਨ, ਇਹ ਤੇ ਚੜ੍ਹਦੀ ਆ ਜੀ, ਜਿਹੜੀ ਆਪਣੀ ਬੈਕ ਘੁਮਾਉਣ ਵਾਲੀ ਆ, ਇੱਥੋਂ ਚੜ੍ਹ ਜਾਂਦੀ ਉਧਰੋਂ, ਇੱਥੇ ਗਰਾਰੀ ਪੈ ਜਾਂਦੀ ਹੈ,
ਅੱਛਾ, ਇਹ ਤੇ ਚੜ ਜਾਂਦੀ ਆ। ਹਾਂ ਹਾਂ, ਠੀਕ ਆ। ਅੱਛਾ, ਫੀਡਰ ਖਾਲੀ ਹੋ ਜਾਂਦਾ।
ਫੀਡਰ ਖਾਲੀ ਜਾਂਦਾ, ਮਗਰ ਨੂੰ ਚੱਲ ਪੈਂਦੀ ਹੈ।
ਠੀਕ ਠੀਕ ਆ। ਇੱਧਰ ਆ ਵੀ ਲਾਤੀ ਸਪੋਰਟ, ਦੋਨੇ ਪਾਸੇ ਹੀ ਲਾਤੇ।
ਇਹ ਦੋਨਾਂ ਪਾਸੇ ਲਾਤੀਆਂ ਜੀ ਇਹ।
ਠੀਕ ਠੀਕ ਆ।
ਆਹਾ ਵੀ ਜਾਣੀ ਇਹ ਹੁੱਕਾਂ ਤੇ ਤਾਂ ਲੋਡ ਹੀ ਨਹੀਂ ਹੈਗਾ ਜੀ, ਕਿੰਨਾ ਹੈਵੀ ਜੁਗਾੜ ਲਾਇਆ ਪੂਰਾ, ਪਲੇਟਾਂ ਪਲੂਟਾਂ ਪੂਰੇ ਵਧੀਆ ਲਾਈਆਂ ਨੇ।
ਓਕੇ, ਪੂਰਾ ਹੈਵੀ ਲਾਇਆ ਹੋਇਆ। ਆਹ ਜੈਕ ਲਾਤੇ ਹੈ।
ਜੈਕ ਲਾ ਤੇ ਜਿਹੜੀ ਆਹ ਪਈ ਹੈ ਇਹਦਾ ਥ੍ਰੈਸ਼ਰ ਬਾਸਕਟ ਜੀ ਆਹਾ।
ਹਾਂ,
ਇਹ ਮੰਨ ਲਓ ਹੁਣ ਇਹਨਾਂ ਨੇ ਆਹ ਜਿਹੜੀ ਬਾਸਕਟ ਦੇਸੀ ਟਾਈਪ ਬਣਾਤੀ ਜੀ, 1 2 3 4 5, ਇਹ ਜਾਣੀ ਆਪਾਂ ਤਾਂ ਬਹੁਤ ਸਮਾਂ ਪਹਿਲਾਂ ਬਣਾਤੀ ਸੀ ਆਹ ਚੀਜ਼ ਜੀ, ਇਹਨਾਂ ਨੇ ਜਾਣੀ ਹੁਣ ਬਣਾਈ ਆ ਜੀ, ਇਹਨਾਂ ਨੇ ਹੁਣ ਬਣਾਈ ਆ, ਆਪਾਂ ਤਾਂ ਬਹੁਤ ਟਾਈਮ ਪਹਿਲਾਂ ਬਣਾਤੀ ਸੀ
ਅੱਛਾ, ਠੀਕ ਆ। ਇਹਨਾਂ ਨੇ ਹੁਣ ਬਣਾਈ ਆ। ਠੀਕ ਠੀਕ ਆ।
ਇਹ। ਬਾਸਕਟ ਪਾ ਕੇ ਤਾਂ ਇਹਨੂੰ ਸਮੱਸਿਆ ਹੀ ਨਹੀਂ ਹੈਗੀ ਜੀ, ਕੋਈ ਸਮੱਸਿਆ ਨਹੀਂ।
ਅੱਛਾ, ਕੋਈ ਸਮੱਸਿਆ ਨਹੀਂ। ਠੀਕ ਆ।
ਨਹੀਂ ਪੂਰੀ ਜਿਵੇਂ ਆਮ ਦੇਸੀ ਮਸ਼ੀਨਾਂ ਚੱਲਦੀਆਂ ਨੇ, ਕਰਤਾਰ ਵਿਸ਼ਾਲ ਜੋ ਵਧੀਆ ਮਸ਼ੀਨਾਂ ਸਾਰੀਆਂ ਨੇ, ਉੱਕਣੀ ਚੱਲਦੀ ਹੈ ਜੀ, ਕੋਈ ਦਾਣੇ ਦੂਣੇ ਵਾਲੀ ਸ਼ਿਕਾਇਤ ਨਹੀਂ।
ਹਾਂ ਹਾਂ, ਠੀਕ ਆ। ਅੱਛਾ, ਦਾਣੇ ਦੂਣੇ ਆਹ ਆਪਾਂ ਕਿਹੜਾ ਪ੍ਰੀਤ ਦੇ ਵੀ ਲਾਈਆਂ ਸੀ ਫੱਟੀਆਂ ਨਾ, 6 ਫੱਟੀਆਂ ਸੀ, ਕੱਟ ਕੇ 5 ਕਰਤੀਆਂ ਸੀਗੀਆਂ ਹਨਾ।
ਹਾਂ, ਉੱਥੇ ਲਾ ਕੇ ਆਏ ਸੀ ਆਪਾਂ ਅੰਮ੍ਰਿਤਸਰ ਹੀ। ਹਾਂ ਹਾਂ, ਅੰਮ੍ਰਿਤਸਰ ਲਾ ਕੇ ਆਏ ਸੀ ਆਪਾਂ,
ਅੰਮ੍ਰਿਤਸਰ ਲਾ ਕੇ ਆਂਦੀਆਂ ਸੀਗੀਆਂ ਜਾ ਕੇ ਹਨਾ।
ਚੂਸ ਲਿਆ ਲਾ ਕੇ ਆਏ ਸੀ।
ਉਦੋਂ ਉਹ ਮਸ਼ੀਨ ਆਪਣੀ ਦਾਣੇ ਦਿਖਾਉਂਦੀ ਸੀਗੀ, ਤਾਂ ਕਰਕੇ ਆਪਾਂ ਬਾਹਲਾ ਕੁਛ ਲਾ ਕੇ ਕਰਤਾ ਸੀ ਉਹਦਾ ਉਦੋਂ।
ਹਾਂ ਹਾਂ, ਸਹੀ ਗੱਲ ਹੈ ਜੀ।
ਯਾਰ ਜੱਸੀ ਫੋਰਮੈਨ ਸਾਡਾ ਅੱਜ ਦਾ ਨਹੀਂ, ਸਾਡੇ ਨਾਲ 25 ਸਾਲ ਹੋ ਗਏ। ਇੱਕ ਘਰ ਵਾਲਾ ਰਿਸ਼ਤਾ ਬਣਿਆ ਹੋਇਆ, ਕੋਈ ਐ ਨਹੀਂ ਹੈਗਾ ਵੀ ਫੋਰਮੈਨੀ ਵਾਲਾ ਹਨਾ। ਤੇ ਮਸ਼ੀਨ ਜਿਹੜੀ ਵੀ ਕੋਈ ਸਮੱਸਿਆ ਆਉਂਦੀ ਆ, ਜਦੋਂ ਮਰਜ਼ੀ ਜੱਸੀ ਨਾਲ ਗੱਲ ਕਰਿਓ ਫੋਨ ਕਰਕੇ, ਤੁਹਾਨੂੰ ਯਾਰ ਫੋਨ ਤੇ ਹੀ ਤੁਹਾਡਾ ਅੱਧਾ ਤਾਂ ਹੱਲ ਕਰ ਦੂਗਾ। ਕਿਉਂਕਿ ਬਹੁਤ ਵੀਰ ਭਾਈਆਂ ਨੂੰ ਮੈਂ ਵੀ ਨੰਬਰ ਦਿੰਦਾ, ਫੋਨ ਪੁੱਛਦੇ ਨੇ ਕਰਦੇ ਹਨਾ। ਜੱਸੀ, ਇੱਕ ਨੰਬਰ ਜ਼ਰੂਰ ਦੱਸ ਤੇਰਾ।
94657 ਜੀ, 37559 ਜੀ।
ਠੀਕ ਹੈ ਜੀ। 9465737559 ਜੱਸੀ ਦਾ ਫੋਰਮੈਨ ਦਾ ਨੰਬਰ ਆ, ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ ਜੇ ਕੋਈ ਦਿੱਕਤ ਆਉਂਦੀ ਹੈਗੀ ਹਨਾ। ਤੇ ਹੋਰ ਜੱਸੀ, ਯਾਨੀ ਇਹ ਫੁੱਲ ਜਾਣਕਾਰੀ ਸੀ ਤੁਹਾਨੂੰ 8200 ਸਵਰਾਜ ਬਾਰੇ।
ਠੀਕ ਹੈ ਜੀ, ਵਧੀਆ ਵਧੀਆ ਜੀ, ਧੰਨਵਾਦ ਤੁਹਾਡਾ ਜੀ, ਤੁਹਾਡੇ ਮਾਧਿਅਮ ਰਾਹੀਂ
ਤੇ ਕਿਉਂਕਿ ਸਾਡੇ ਕੋਲ 8100 ਵੀ ਰੱਖੀ ਵੀ ਆ, 8100 ਤੋਂ 8200 ਦਾ ਕੀ ਫਰਕ ਆ ਉਹ ਤੁਹਾਨੂੰ ਸਾਰਾ ਡਿਟੇਲ 'ਚ ਦੱਸ ਹੀ ਦਿੱਤਾ। ਤੇ ਤੁਹਾਨੂੰ ਵੀਡੀਓ ਚੰਗੀ ਲੱਗੀ, ਸ਼ੇਅਰ ਕਮੈਂਟ ਲਾਈਕ ਕਰਕੇ ਜਰੂਰ ਦੱਸਿਓ। ਕਮੈਂਟ ਕਰਕੇ ਸਾਨੂੰ ਜਰੂਰ ਦੱਸ ਦਿਆ ਕਰੋ ਹਨਾ ਵੀ ਤੁਹਾਡੀ ਵੀਡੀਓ ਚੰਗੀ ਲੱਗੀ।
ਵੀ ਕੰਮ।
ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ, ਤੇ ਬਾਕੀ ਇੱਕ ਹੋਰ ਕੋਈ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।